ਜਿਹੜੀ ਜ਼ਮੀਨ ਕਿਸਾਨਾਂ ਦੀ ਲੁੱਟਣ ਦਾ ਪ੍ਰੋਗਰਾਮ ਕੇਜਰੀਵਾਲ ਐਂਡ ਕੋ ਨੇ ਬਣਾਇਆ, ਜਿਸ ਤਰ੍ਹਾਂ ਕਿਸੇ ਟਾਈਮ ਤਿੰਨ ਕਾਲੇ ਕਾਨੂੰਨ ਮੋਦੀ ਸਾਹਿਬ ਲੈ ਕੇ ਆਏ ਸੀ, ਪੰਜਾਬ ਦੀਆਂ ਜ਼ਰਖੇਜ਼ ਜ਼ਮੀਨਾਂ ਨੂੰ ਅਡਾਨੀਆਂ ਤੇ ਅੰਬਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਸੀ, ਹੁਣ ਇਹ ਕੇਜਰੀਵਾਲ ਐਂਡ ਕੋ ਪੰਜਾਬ ਦੀ ਚਾਲੀ ਹਜ਼ਾਰ ਫਰਟਾਈਲ ਜ਼ਮੀਨ ਜਿਹੜੀ ਹੈ, ਇਹ ਵੱਡੇ ਮਲਟੀਨੈਸ਼ਨਲਸ ਨੂੰ, ਵੱਡੇ ਡਿਵੈਲਪਰਸ ਨੂੰ ਦੇਣਾ ਚਾਹੁੰਦੇ ਨੇ ਤੇ ਤਕਰੀਬਨ ਇਹਦੇ ਚੋਂ ਚਾਲੀ ਤੋਂ ਪੰਜਾਹ ਹਜ਼ਾਰ ਕਰੋੜ ਰੁਪਈਆ ਕੱਢ ਕੇ ਤੇ ਫਿਰ ਭੱਜ ਜਾਣਾ ਚਾਹੁੰਦੇ ਨੇ। ਤੋ ਇਹ ਅਸੀਂ ਹੋਣ ਨਹੀਂ ਦੇਵਾਂਗੇ। ਸੋ ਇਹ ਦੋ ਇਸ਼ੂਜ਼ ਤੇ ਸਾਡੀ ਦੋ ਦਿਨ ਬਹਿਸ ਇਹਨਾਂ ਮੰਨੀ ਹੈ। ਹੁਣ ਕੱਲ ਕੀ ਹੋਏਗਾ, ਤੁਹਾਨੂੰ ਸਵੇਰੇ ਪਤਾ ਲੱਗ ਜਾਏਗਾ। ਆਸ ਉਮੀਦ ਤੇ ਸਾਨੂੰ ਇਹਨਾਂ ਤੋਂ ਹੈ ਨਹੀਂ।
ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਜਿਹੜੀ ਹੈਗੀ ਦਰੁਸਤ ਹੈਗੀ, ਪੁਲਿਸ ਆਪਣਾ ਕੰਮ ਕਰ ਰਹੀ ਹੈ, ਲੇਕਿਨ ਆਏ ਦਿਨ ਜਿਹੜਾ ਹੈਗਾ ਪੰਜਾਬ ਦੇ ਹਾਲਾਤ ਮਾੜੇ ਹੋ ਰਹੇ, ਕਿਤੇ ਗੋਲੀਆਂ ਚੱਲ ਰਹੀਆਂ, ਕਿਤੇ ਕਤਲ ਹੋ ਰਹੇ ਤੇ ਕਿਤੇ ਫਿਰੌਤੀਆਂ ਵਾਸਤੇ ਜਿਹੜੇ ਪੈਸੇ।
ਕਾਨੂੰਨ ਵਿਵਸਥਾ ਕੱਲੀ ਭਗਵੰਤ ਮਾਨ ਤੇ ਉਹਦੇ ਟੱਬਰ ਵਾਸਤੇ ਹੀ ਠੀਕ ਹੈ।
ਥੱਲੇ ਕਰ।
ਮੈਂ ਤੁਹਾਨੂੰ ਦੱਸਣਾ ਚਾਹਨਾ, ਜਿਹੜਾ ਤੁਹਾਡਾ ਅਬੋਹਰ ਦਾ ਏਰੀਆ, ਫਾਜ਼ਿਲਕਾ ਪੁਲਿਸ ਡਿਸਟ੍ਰਿਕਟ ਦੇ ਥੱਲੇ ਟੋਟਲ ਫਾਜ਼ਿਲਕਾ ਵੀਹ ਪੱਚੀ ਲੱਖ ਆਦਮੀ ਰਹਿੰਦੇ ਨੇ। ਪੁਲਿਸ ਡਿਸਟ੍ਰਿਕਟ ਸਾਰੇ ਜੱਦ ਅਬੋਹਰ ਵੀ ਆਉਂਦਾ, ਛੋਟੇ ਛੋਟੇ ਹੋਰ ਬਹੁਤ ਸਾਰੇ ਸ਼ਹਿਰ ਆਉਂਦੇ ਨੇ। ਤਕਰੀਬਨ ਅਠਾਰਾਂ ਤੋਂ ਵੀਹ ਲੱਖ ਲੋਕਾਂ ਦੀ ਆਬਾਦੀ ਹੈ ਤੇ ਟੋਟਲ ਬੰਦੇ ਜਿਹੜੀ ਡਿਪਲੋਇਮੈਂਟ ਹੈ ਜ਼ਿਲ੍ਹੇ ਦੇ ਵਿੱਚ ਬਾਰਾਂ ਸੌ ਬੰਦੇ ਦੀ, ਤੇ ਭਗਵੰਤ ਦੇ ਚਾਰ ਮੈਂਬਰ ਨੇ ਘਰ 'ਚ, ਚਾਰ, ਤੇ ਗਿਆਰਾਂ ਸੌ ਬੰਦੇ ਕੱਲੇ ਭਗਵੰਤ ਨੂੰ ਸੇਫਗਾਰਡ ਕਰਨ ਵਾਸਤੇ ਤੇ ਪਰਿਵਾਰ ਨੂੰ ਬਚਾਉਣ ਵਾਸਤੇ, ਸੇਫਟੀ ਦੇਣ ਵਾਸਤੇ ਗਿਆਰਾਂ ਸੌ ਬੰਦਾ ਤੇ ਵੀਹ ਲੱਖ ਬੰਦਿਆਂ ਨੂੰ ਸੇਫਗਾਰਡ ਕਰਨ ਵਾਸਤੇ ਬਾਰਾਂ ਸੌ ਬੰਦਾ। ਤੇ ਤੁਹਾਨੂੰ ਪਤਾ ਹੀ ਹੈ ਕਿ ਫਿਰ ਇੱਥੇ ਬਣ ਕੀ ਰਿਹਾ। ਇਹਨਾਂ ਵਾਸਤੇ ਬਿਲਕੁਲ ਠੀਕ ਹੈ, ਕਿਉਂਕਿ ਅੱਖਾਂ ਵੀ ਬੰਦ ਨੇ ਤੇ ਕੰਨ ਵੀ ਇਹਦੇ ਬੰਦ ਨੇ।
ਬਾਜਵਾ ਸਾਹਿਬ, ਇੱਕ ਜਿਹੜੀ ਪੰਜਾਬ ਦੀ ਇੰਡਸਟਰੀ ਹੈ, ਜਿਵੇਂ ਕਿ ਮੱਧ ਪ੍ਰਦੇਸ਼ ਦੇ ਵਿੱਚ ਜਾ ਰਹੀ ਹੈ, ਬਕਾਇਦਾ ਉੱਥੋਂ ਦੇ ਸੀਐਮ ਆਏ ਸੀਗੇ, ਉਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ?
ਦੇਖੋ, ਮੇਰੀ ਬੇਨਤੀ ਆ, ਜੇ ਅਰੋੜਾ ਸਾਹਿਬ ਅੰਦਰ ਐਮਐਲਏ ਬਣੇ ਨੇ ਲੁਧਿਆਣੇ ਤੋਂ, ਇਹਨਾਂ ਨੂੰ ਇੰਡਸਟਰੀਜ਼ ਦਾ ਮਹਿਕਮਾ ਦਿੱਤਾ, ਇਹਨਾਂ ਨੂੰ ਅਜੇ ਬਣਿਆ ਨੂੰ ਹਫਤਾ ਦਸ ਦਿਨ ਹੋਏ ਨੇ। ਉਸੇ ਸ਼ਹਿਰ ਦੇ ਵਿੱਚੋਂ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਮੱਧਿਆ ਪ੍ਰਦੇਸ਼ ਤੋਂ ਆਂਦਾ ਇੱਥੇ, ਸਾਢੇ ਪੰਦਰਾਂ ਹਜ਼ਾਰ ਕਰੋੜ ਦੀ ਇਨਵੈਸਟਮੈਂਟ ਲੁਧਿਆਣੇ ਦੇ ਕਾਰੋਬਾਰੀਆਂ ਕੋਲੋਂ, ਇੰਡਸਟਰੀਲਿਸਟਾਂ ਕੋਲੋਂ ਮੱਧਿਆ ਪ੍ਰਦੇਸ਼ ਲੈ ਕੇ ਜਾਂਦਾ। ਤੇ ਜਦੋਂ ਇਹਨਾਂ ਨੂੰ ਪੁੱਛਿਆ ਜਾਂਦਾ, ਕਹਿੰਦੇ ਐਕਸਟੈਂਸ਼ਨ ਕਰ ਰਹੇ ਨੇ ਕਾਰੋਬਾਰ। ਤੇ ਮੈਂ ਭਗਵੰਤ ਨੂੰ ਕਿਹਾ ਸੀ ਕਿ ਮੈਨੂੰ ਇੱਕ ਇੰਡਸਟਰੀਲਿਸਟ ਦਾ ਨਾਂ ਦੇ ਦੇ ਜਿਹੜਾ ਬਾਹਰਲੇ ਸੂਬਿਆਂ 'ਚ ਜਿਹਦੀ ਇੰਡਸਟਰੀ ਚੱਲ ਰਹੀ ਹੈ, ਜਿਹੜਾ ਆਪਣਾ ਕਾਰੋਬਾਰ ਵਧਾਉਣ ਵਾਸਤੇ ਪੰਜਾਬ 'ਚ ਆਇਆ। ਪੰਜਾਬ ਦਾ ਕਾਰੋਬਾਰ ਵਧਾਉਣ 'ਚ ਪੰਜਾਬ 'ਚ ਪੈਸੇ ਲੱਗਣੇ ਚਾਹੀਦੇ, ਜਿਹੜੇ ਬਾਹਰ ਜਾ ਰਹੇ ਨੇ ਉਹਦਾ ਮਤਲਬ ਸਿੱਧੇ ਤੌਰ ਤੇ ਇਹ ਫੇਲਡ ਸਰਕਾਰ। ਮੈਂ ਅੰਦਰ ਵੀ ਕਿਹਾ, ਫੇਲਡ ਸਰਕਾਰ ਹੈ। ਚੁਟਕਲੇ ਸੁਣਾਣੇ ਆਉਂਦੇ ਨੇ, ਚੁਟਕਲਿਆਂ ਤੋਂ ਇਲਾਵਾ ਇਹ ਸਰਕਾਰ ਦੇ ਕੋਲ ਕੁਝ ਨਹੀਂ। ਟੋਟਲ ਫੇਲਡ ਮੁੱਖ ਮੰਤਰੀ। ਐਂਡ ਇਸ ਟਾਈਮ ਬਦਕਿਸਮਤੀ ਵੇਖੋ ਕਿਹੋ ਜਿਹੀ ਹੈ, ਇਹਦੀਆਂ ਬਾਹਾਂ ਤੇ ਲੱਤਾਂ ਕੇਜਰੀਵਾਲ ਨੇ ਬੰਨ੍ਹ ਲਈਆਂ। ਇਹਦੇ ਕੋਈ ਇਹਦੇ ਹੱਥ ਵੱਸ 'ਚ ਨਹੀਂ, ਕੱਲਾ ਇਹਨੂੰ ਇੱਕ ਚੀਫ ਮਿਨਿਸਟਰੀ ਵਾਸਤੇ ਇਹਨੇ ਪੰਜਾਬ ਨੂੰ ਨਿਲਾਮ ਕਰ ਦਿੱਤਾ। ਪੰਜਾਬ ਦੇ ਇੰਟਰਸਟ ਜਿਹੜੇ ਨੇ ਉਹ ਸਿੱਕੇ ਟੰਗ ਦਿੱਤੇ ਨੇ। ਤੋ ਇਸ ਗੱਲ ਕਾਰਨ ਸਾਨੂੰ ਇਹਨਾਂ ਤੋਂ ਕੋਈ ਐਕਸਪੈਕਟ ਐਕਸਪੈਕਟੇਸ਼ਨਸ ਹੋਣੀਆਂ ਨਹੀਂ ਚਾਹੀਦੀਆਂ। ਪੰਜਾਬ ਤੇ ਪੰਜਾਬੀਆਂ ਨੂੰ ਪਤਾ ਕਿਹੜੀ ਜਮਾਤ ਇਹੋ ਜਿਹੀ ਜਿਹਨੇ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਇੱਕ ਵਾਰ ਫੇਰ ਸ਼ੁਰੂ ਕਰਾਏ, ਕਾਲੇ ਦਿਨ ਬੰਦ ਕਰਾਏ ਨੇ। ਉਹੀ ਜਮਾਤ ਆਏਗੀ ਤੇ ਉਹੀ ਆਪਣੇ ਹਰ ਵਰਗ ਨੂੰ, ਭਾਵੇਂ ਸਾਡੇ ਵਪਾਰੀ ਨੇ, ਭਾਵੇਂ ਦੁਕਾਨਦਾਰ ਨੇ, ਭਾਵੇਂ ਕੋਈ ਸਿੱਖ ਭਾਈਚਾਰੇ ਨਾਲ ਤਾਲੁਕ ਰੱਖਦਾ, ਭਾਵੇਂ ਹਿੰਦੂ ਭਾਈਚਾਰੇ ਨਾਲ ਰੱਖਦਾ, ਕੋਈ ਮੁਸਲਿਮ ਹੈ, ਕੋਈ ਈਸਾਈ ਹੈ, ਕੋਈ ਦਲਿਤ ਭਾਈਚਾਰਾ, ਭਾਵੇਂ ਜਨਰਲ ਕਾਸਟ ਨੇ, ਭਾਵੇਂ ਪਛੜੀਆਂ ਸ਼੍ਰੇਣੀਆਂ, ਇਹਨਾਂ ਨੂੰ ਪ੍ਰੋਟੈਕਸ਼ਨ ਦੇਗੀ ਕੱਲੀ ਇੰਡੀਅਨ ਨੈਸ਼ਨਲ ਕਾਂਗਰਸ। ਇਹ ਤੇ ਜਿੰਨੇ ਕੁ ਜੋਗੇ ਹੈ ਸੀ, ਲੋਕਾਂ ਦਾ ਬੇਵਕੂਫ ਬਣਾਇਆ, ਵੋਟਾਂ ਲੈ ਗਏ, ਤੇ ਹੁਣ ਆਪਾਂ ਲੱਭਦੇ ਫਿਰਨਾ ਕਿ ਇਹਨਾਂ ਨੂੰ ਆਪਾਂ ਲੱਭਾਂਗੇ।